ਹਾਂਜੀ ਵੀਰ ਜੀ, ਦਿਖਾਇਓ ਮੈਨੂੰ ਖੂਹ ਜੀ।
ਚਲਾਉਣੇ ਨੇ।
ਇਹ ਕਿੰਨਾ ਕੁ ਪੁਰਾਣਾ ਜੀ?
ਇਹ ਤਾਂ ਮੇਰੀ ਸੁੱਤ ਤੋਂ ਪਹਿਲਾਂ ਦੀ ਹੈ।
ਫਿਰ ਤਾਂ ਕਾਫੀ ਪੁਰਾਣਾ ਹੋ ਗਿਆ ਹਨਾ। ਪਹਿਲਾਂ ਹੁੰਦੇ ਸੀ ਇਹੋ ਜਿਹੇ ਹਨਾ ਜੀ?
ਹਾਂ, ਪਹਿਲਾਂ ਲੱਗਦੇ ਸੀ।
ਲੋ ਵੀ।
ਉਹਨਾਂ ਸੀ ਮਤਲਬ 5-4 ਸਾਲਾਂ ਦਾ ਜਦੋਂ ਇਹ ਲੱਗਿਆ।
ਬੱਲੇ।
35-40 ਸਾਲ ਹੋ ਗਏ।
ਹਾਏ, ਕਿੰਨਾ ਡੂੰਘਾ, ਜਵਾਕ ਜੂਕ ਨਹੀਂ ਕੋਈ ਡਿੱਗਦਾ ਏ?
ਪੌੜੀਆਂ ਲੱਗੀਆਂ ਭੈਣ। ਬੱਲੇ ਜੀ, ਆਹ ਤਾਂ ਸਿਸਟਮ ਵਧੀਆ। 35-40 ਸਾਲ ਹੋ ਗਏ ਜੀ।
ਹਾਂ, ਹੋ ਗਏ ਹੋਣਗੇ 35 ਸਾਲ।
ਲੈ 35 ਤੋਂ ਵੀ ਜ਼ਿਆਦਾ ਟਾਈਮ ਹੀ ਹੋ ਗਿਆ। ਪੁਰਾਣੀਆਂ ਚੀਜ਼ਾਂ ਕਈ ਪਈਆਂ ਆਪਣੇ ਹਜੇ, ਪਰ ਹੈ ਨਹੀਂ ਇੱਧਰ ਪੰਜਾਬ ਦੇ ਵਿੱਚ। ਹੈਗਾ ਤਾਂ ਪੰਜਾਬ ਵਿੱਚ ਹੀ ਹੈ, ਪਰ ਆਪਣੇ ਪੰਜਾਬ ਦੇ ਵਿੱਚ ਇਹ ਚੀਜ਼ਾਂ ਸੰਭਾਲੀਆਂ ਨਹੀਂ ਕਿਸੇ ਨੇ। ਆ ਵੀਰ ਜੀ ਦਾ ਘਰ।
ਲਾਉਣੇ ਇਹਦਾ।
ਅੱਛਾ, ਪਾਣੀ ਆਉਂਦਾ ਬਾਈ?
ਤੇ ਹੋਰ ਚਲਾਉਣੇ ਨੇ ਫੀਟਰ ਤੇ।
ਲੈ, ਪਾਣੀ ਵੀ ਆਉਂਦਾ ਵੀਰ ਜੀ ਕਹਿੰਦੇ, ਚਲਾਉਣੇ ਵੀ ਆ ਇਹ।
ਇਹਦਾ ਹੁਣ ਟਰੈਕਟਰ ਜੋੜ ਕੇ ਆ ਝੋਨੇ ਨੂੰ ਪਾਣੀ ਲਾਇਆ ਸੀ ਇੱਧਰ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਝੋਨੇ ਨੂੰ ਪਾਣੀ ਇਹ ਤੋਂ ਹੀ ਲੱਗਦਾ ਵੀ, ਦੇਖ ਲਓ।
ਹਾਂ, ਨਹੀਂ ਕਹਿੰਦੇ ਨਾ ਤੇ ਜੋੜ ਕੇ ਤੇ ਝੋਨੇ ਨੂੰ ਪਾਣੀ ਲਾਇਆ ਸੀਗਾ। ਇੱਧਰ ਵੀ ਬਾਹਰ ਨੂੰ ਸਾਰਿਆਂ ਨੂੰ ਪਾਣੀ ਇਸੇ ਦੇ ਲਾਉਣੇ ਆ।
ਬੱਲੇ ਬੱਲੇ ਬੱਲੇ, ਲੈ ਵੀ ਮੈਂ ਤਾਂ ਕਿਹਾ ਕਿਤੇ ਵੈਸੇ ਹੀ ਚਲੋ ਸ਼ੋਅ ਬਣੀ ਵੀ ਹੈ ਤੇ ਪਾਣੀ ਲੱਗਦਾ ਵੀਰੇ ਇੱਥੋਂ। ਦੇਖ ਲਓ, ਲੈ ਵੀਰੇ ਨੇ ਦੱਸਿਆ ਪਾਣੀ ਵੀ ਨਾਲ ਲੱਗਦਾ। ਲੈ ਆਹ ਦੇਖ ਲਓ ਲੈ।
ਇਹਦਾ ਪਾਣੀ ਵੀ ਇੱਕ ਨੰਬਰ ਹੈ ਪੀਣ ਚ ਵੀ।
ਪੀਣ ਚ ਵੀ ਵਧੀਆ ਜੀ।
ਹਾਂ, ਚੈੱਕ ਕਰਾਇਆ ਸੀ ਨਾ, ਜਮਾਂ ਇੱਕ ਨੰਬਰ ਪਾਣੀ ਹੈ।
ਬੱਲੇ ਬੱਲੇ ਬੱਲੇ। ਤੇ 35-40 ਸਾਲ ਪਹਿਲਾਂ ਦਾ, ਵੀਰੇ ਤੋਂ ਪਹਿਲਾਂ ਦਾ ਦੇਖ ਲਓ ਕਿੰਨਾ ਟਾਈਮ ਹੋ ਗਿਆ ਵੀਰੇ ਨੂੰ। ਧੰਨਵਾਦ ਵੀਰੇ। ਇਹਦੇ ਉੱਪਰ ਦੀ ਆਉਣਾ ਸਾਰਿਆਂ ਨੇ ਹੁਣ ਪਹਿਲਾਂ ਵਾਂਗੂ। ਆਜੋ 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 ਭਾਬੀ। ਆ ਵੇਲੇ ਫੜ ਲਈ ਸਪੀਡ। ਰਬਾਬ, ਕਿੱਥੇ ਫਿਰਦਾ ਓਏ ਤੂੰ?
ਨਹੀਂ ਹਿਲਦਾ।
ਆ ਜਾ, ਆ ਜਾ ਕਮਲਾ, ਨਿਕਲਣਾ। ਉਹ ਨਹੀਂ ਕੁਛ ਹੁੰਦਾ।
ਨਹੀਂ, ਉਹ ਤਿਲਕ ਨਾ ਜਾਵੇ ਕੀ।
ਲੋ ਵੀ ਲੋ, ਕਮਲ ਹੀਲ ਲਾਹ ਕੇ ਆਉਂਦੀ ਵੀ ਐ ਟੈ ਟੈਣੇ।
ਹਿਲਦਾ, ਜੰਪ ਖਾਂਦਾ, ਜੰਪ। ਡਰ ਲੱਗਦਾ। ਓਏ ਬਾਬਾ, ਕੀ ਹੈ?
ਲੋ ਵੀ, ਪਾਸੇ ਹੋ ਜਾਓ, ਪਾਸੇ ਹੋ ਜਾਓ। ਲੋ ਵੀ ਸਾਰੇ ਆ ਗਏ। ਆ ਸੂਆ, ਸੂਏ ਦੇ ਉੱਪਰ ਦੀ। ਤੇ ਇੱਧਰ ਛੱਪੜ ਆ ਗਿਆ। ਉਹ ਮੱਝਾਂ ਨਹਾਈ ਜਾਂਦੀਆਂ ਸਾਹਮਣੇ।
ਜਵਾਕ ਨਹਾਈ ਜਾਂਦੇ ਆ, ਪਾਣੀ ਗੰਦਾ ਹੈਗਾ, ਇਹ ਮੀਂਹ ਦਾ ਪਾਣੀ ਆਉਂਦਾ।
ਉਹ ਸਾਫ਼ ਹੋਵੇ ਫੇਰ ਤਾਂ।
ਤੇ ਆ ਬੋਹੜ ਬਹੁਤ ਪੁਰਾਣਾ ਵੀਰੇ। ਆ ਵੀਰੇ, ਤੁਹਾਡਾ ਨਾਂ ਕੀ ਹੈ ਜੀ?
ਹਰਬੰਸ ਸਿੰਘ।
ਹਰਬੰਸ, ਵੀਰੇ ਦਾ ਨਾਂ ਹਰਬੰਸ ਹੈ ਜੀ। ਵੀਰੇ ਨੇ ਦੱਸਣਾ, ਬੋਹੜ ਕਾਫੀ ਪੁਰਾਣਾ ਲੱਗਦਾ ਬਾਈ। ਕਿੰਨਾ ਟਾਈਮ ਪੁਰਾਣਾ ਵੀਰੇ?
ਹੈਗਾ 35 ਸਾਲ ਪੁਰਾਣਾ।
ਇਹ ਵੀ 35 ਸਾਲ ਪੁਰਾਣਾ। ਬੱਲੇ।
ਜੋ ਆਹ ਛੱਪੜ ਲਾਇਆ ਬਸ ਉਦੋਂ ਹੀ ਲਾਇਆ ਸੀਗਾ ਇਹ।
ਅੱਛਾ, ਛੱਪੜ ਦੇ ਨਾਲ ਦਾ ਹੀ ਆ, ਉਸ ਟਾਈਮ ਦਾ ਹੀ। ਲੈ ਵੀ।
ਉਹ ਬੋਹੜ ਦੂਜੇ ਆ ਜਿਹੜੇ, ਉਹ ਬਾਅਦ ਚ ਲਾਏ ਸੀਗੇ।
ਅੱਛਾ, ਉਹ ਥੋੜੇ ਟਾਈਮ ਦੇ ਹਨਾ, ਇੰਨੇ ਖਿਲਰੇ ਵੀ ਨਹੀਂ ਗੇ ਉਹ। ਉਹ ਇੰਨੇ ਖਿਲਰੇ ਵੀ ਨਹੀਂ ਗੇ।
ਹਾਂ, ਉਹ ਛੋਟੇ ਆ।
ਆਹ ਤਾਂ ਪੂਰਾ ਭਰਿਆ ਪਿਆ। ਲੈ ਵੀ, ਤਾਂ ਤਿੱਕਰ।
ਸਾਰਾ ਵਧੀਆ ਬਣਿਆ ਹੋਇਆ। ਮਿਲਦੇ ਨਹੀਂਗੇ ਅੱਜ ਕੱਲ੍ਹ ਤਾਂ, ਸਾਰੇ ਵੱਢੀ ਜਾਂਦੇ ਜੀ, ਰੋਡ ਵੀ ਸਾਰੇ ਖੁੱਲੇ ਕਰਤੇ ਵੱਢ ਵੁੱਢ ਕੇ ਹਨਾ ਜੀ, ਦਰਖਤ ਬੋਰਡ ਬੂਡ ਸਾਰੇ।
ਸਵੇਰੇ ਨਾ ਇੱਟਾਂ ਲੱਗੀਆਂ ਸੀਗੀਆਂ, ਆਹ ਇੱਧਰ ਪੱਥੇ ਢਹਿ ਗਏ ਨਾ ਇੱਟਾਂ।
ਅੱਛਾ ਅੱਛਾ।
ਕੰਧ ਜਿਵੇਂ ਆਹ ਕੰਧ ਕੱਢੀ ਕੇ ਸਾਰੇ।
ਹਾਂਜੀ ਹਾਂਜੀ।
ਇੱਧਰ ਵੀ ਸੀਗੀ ਐਂ ਬੋਰਡ ਦੇ ਨਾਲ ਨਾਲ।
ਤੇ ਫਿਰ ਇਹਨਾਂ ਨੇ ਢਾਹ ਕੇ ਦਿੱਤੀ?
ਪਾਣੀ ਦੇ ਹਿਸਾਬ ਨਾਲ ਉਹ ਡਿੱਗ ਪਈ ਸੀ ਨਾ।
ਅੱਛਾ ਹਾਂ, ਪਰ ਪਾਣੀ ਆਉਂਦਾ ਜੋ ਨਾਲ ਹੀ ਰੁੜ ਜਾਂਦਾ ਕੰਮ ਸਾਰੇ ਥੱਲੇ। ਹਾਂਜੀ।
ਨਾਲ ਡਿੱਗ ਪੈਂਦੀ ਆ।
ਚਲੋ ਹਰਬੰਸ ਵੀਰੇ, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ ਹਨਾ।
ਕੋਈ ਗੱਲ ਨਹੀਂ।
ਹੋਰ ਜੀ, ਹਰਬੰਸ ਵੀਰੇ ਨੇ ਦੱਸਿਆ ਆਪਾਂ ਨੂੰ ਖੂਹ ਬਾਰੇ ਤੇ ਬੋਰਡ ਬਾਰੇ। ਲਓ ਜੀ।
ਖਾਲਸਾ।